ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹੋਰ ਸੁਣਾ ਦਿਓ ਕੋਈ ਗੱਲਾਂ ਬਾਤਾਂ।
ਗੱਲਾਂ ਬਾਤਾਂ AI ਬਾਰੇ ਗੱਲਾਂ ਕਰਨੀਆਂ, ਸਾਇੰਸ ਬਾਰੇ?
ਨਾ ਨਾ ਜੀ ਨਾ।
ਨਹੀਂ ਕਰਦੇ ਹਾਂ, ਆ ਰਿਹਾ ਹੁਣ AI ਆ ਰਹੀ ਆ। ਹੁਣ ਜਿਵੇਂ ਕਾਫੀ ਗੱਲਾਂ ਆਉਂਦੀਆਂ, ਕੈਪੀਟਲਿਜ਼ਮ, ਕਮਿਊਨਿਜ਼ਮ, ਡੈਮੋਕ੍ਰੇਸੀ। ਹੁਣ ਇੱਕ ਨਵੀਂ ਚੀਜ਼ ਆ ਰਹੀ ਆ, ਉਹਨੂੰ ਕਹਿੰਦੇ ਐਲਗੋਕ੍ਰੇਸੀ। ਅਲਗੋਰਿਥਮ ਜਿਹੜੇ ਹੁੰਦੇ ਆ, ਜਿਹੜੇ ਕੰਪਿਊਟਰ 'ਚ ਐਲਗੋਰਿਥਮ ਜਿਹੜੇ ਮਤਲਬ ਕਿੱਦਾਂ ਕਰਦੇ ਆ ਕੰਮ, ਰਾਈਟ? ਉਹ ਸਿਸਟਮ ਆ ਰਿਹਾ ਜਿੱਥੇ ਹੁਣ ਮਤਲਬ ਬੰਦਿਆਂ ਦੀ ਲੋੜ ਨਹੀਂ ਪੈਣੀ ਕਿ ਸਰਕਾਰਾਂ ਮਤਲਬ ਜਿਵੇਂ AI ਦੇ ਨਾਲ ਹੀ ਹੋਰ ਐਲਗੋਰਿਥਮ ਜਿਹੜੇ ਵਿੱਚ ਹੁੰਦੇ ਆ, ਜੇ AI ਕਿਉਂ ਐਲਗੋਰਿਥਮ ਤੇ ਡਿਪੈਂਡ ਆ, ਕੰਪਿਊਟਰ 'ਚ ਜਿਹੜੇ ਰੂਲ ਹੁੰਦੇ ਆ, ਡਿਫਾਈਨਡ ਸੈਟਸ ਹੁੰਦੇ ਆ। ਸੋ ਕਈ ਕਾਫੀ ਗਵਰਨਮੈਂਟਾਂ ਉੱਧਰ ਨੂੰ ਜਾ ਰਹੀਆਂ ਹੁਣ, ਸਾਰੀ ਦੁਨੀਆ ਤੇ ਹੀ ਹੋ ਜਾਣਾ। ਡੈਮੋਕ੍ਰੇਸੀ ਦੀ ਜਗ੍ਹਾ ਕੰਪਿਊਟਰ ਸਿਸਟਮ ਸਾਰੇ ਡਿਸਾਈਡ ਕਰਿਆ ਕਰਨਗੇ ਕਿ ਕਿਹਨੂੰ ਕਿਹਨੂੰ ਅਪਲਾਈ ਕਰਨਾ, ਕਿਹਦਾ ਨਹੀਂ ਕਰਨਾ, ਕਿਹੜਾ। ਹੁਣ ਜਿਵੇਂ ਕੋਰਟਾਂ 'ਚ ਵੀ ਜੱਜ ਫੈਸਲਾ ਲੈਂਦਾ, ਸੋ ਉੱਥੇ ਇੱਕ ਕੰਪਿਊਟਰ ਸਿਸਟਮ ਫੈਸਲਾ ਲਊਗਾ। ਮੈਡੀਕਲ ਦੀ ਜਗ੍ਹਾ ਵੀ ਜਿਵੇਂ ਕਈ ਡਾਕਟਰ ਕਰਦੇ ਆ ਫੀਲਡ ਵਿੱਚ, ਰਾਈਟ, ਕੰਮ, ਉਹਦੇ ਕੰਪਿਊਟਰ ਦੱਸੂਗਾ ਕਿ ਕਿੱਦਾਂ ਵਧੀਆ ਸਿਸਟਮ। ਇੱਦਾਂ ਹੀ ਹਾਇਰਿੰਗ ਵਗੈਰਾ 'ਚ ਹੋਰ ਵੀ ਬਹੁਤ, ਹੁਣ ਰੋਬੋਟਿਕਸ ਵੀ ਆ ਰਹੇ ਆ ਬੰਦਿਆਂ ਨੂੰ ਰਿਪਲੇਸ ਕਰਨਾ।
ਉਹ ਤਾਂ ਪਹਿਲਾਂ ਹੀ ਆ ਬੰਦਿਆਂ ਦੀ ਜਗ੍ਹਾ ਤੇ ਮਸ਼ੀਨਾਂ ਕੰਮ ਕਰਦੀਆਂ।
ਪਰ ਹਜੇ ਫਿਰ ਵੀ ਹੈਗੀਆਂ ਨਾ ਜੌਬਸ ਬਹੁਤ। ਹੁਣ ਗਵਰਨਮੈਂਟ ਦੀ ਗੱਲ ਮੈਂ ਖਾਸ ਕਰ ਰਿਹਾ ਕਿ ਜਿਵੇਂ ਡੈਮੋਕ੍ਰੇਸੀ ਇੱਥੇ ਜਿਵੇਂ ਵੋਟਾਂ ਪਾਉਂਦੇ ਆ, ਉਹ ਫਿਰ ਸਿਸਟਮ ਬੰਦ ਹੋ ਜਾਣਾ, ਉਹਦੀ ਜਗ੍ਹਾ 'ਤੇ ਕੰਪਿਊਟਰ ਸਿਸਟਮ ਹੀ ਚੱਲਣਾ। ਉਹਨੇ ਦੱਸਿਆ ਕਰਨਾ ਮਤਲਬ ਕੀ ਹੈ ਸਹੀ ਗਲਤ, ਜੋ ਵੀ ਫੈਸਲੇ ਆ ਕੰਪਿਊਟਰ ਸਿਸਟਮ ਡਿਸਾਈਡ ਕਰਿਆ ਕਰੂਗਾ ਐਲਗੋਰਿਥਮ ਬੇਸ 'ਤੇ, ਉਹਦੇ ਲੌਜਿਕ 'ਤੇ, ਜਿਹੜਾ ਵੀ ਉਹਨਾਂ ਦਾ ਕੰਪਿਊਟਰ ਵਿੱਚ ਸਿਸਟਮ ਪਾਇਆ। ਸੋ ਗੱਲ ਆ ਜਾਣੀ ਆ ਉਹ ਸਿਸਟਮ ਨੂੰ ਕੰਟਰੋਲ ਕੌਣ ਕਰਦਾ। ਸੋ ਉਹ ਕਰਨਾ ਥੋੜ੍ਹੇ ਲੋਕਾਂ ਨੇ ਕੰਟਰੋਲ। ਸੋ ਆ ਜਿੰਨੇ ਵੀ ਪੋਲੀਟੀਸ਼ੀਅਨਸ ਆ, ਇਹ ਹੌਲੀ ਹੌਲੀ ਮਤਲਬ ਘਟਦੇ ਜਾਣੇ ਆ। ਹਜੇ ਤਾਂ ਨਹੀਂ, ਹਜੇ ਆਊਗਾ 2030 ਤੱਕ ਜਾਂ 35 ਤੱਕ ਇਹ ਬਹੁਤ ਲਾਗੂ ਹੋ ਜਾਣਾ ਸਿਸਟਮ। ਪਹਿਲਾਂ ਪੈਰਲਲ ਚੱਲੂਗਾ ਕਿ ਮਤਲਬ ਕੁਛ ਜਿਵੇਂ ਇੱਕ ਜਿਹੜਾ ਵੀ ਮਿਨਿਸਟਰ ਉਹਦੇ ਨਾਲ ਰਨ ਕਰੂਗਾ ਪੈਰਲਲ ਡਿਸੀਜਨ, ਪਾਇਲਟ ਪ੍ਰੋਗਰਾਮ ਜਿਹਨੂੰ ਕਹਿ ਦਿੰਦੇ ਆ, ਦੋਨੇ ਪਾਸੇ ਸਿਸਟਮ ਚੱਲੂਗਾ, ਫਿਰ ਹੌਲੀ ਹੌਲੀ ਘਟਾ ਦੇਣਾ ਉੱਧਰ। ਸੋ ਹੁਣ ਪਾਇਲਟ ਸਿਸਟਮ ਦੀ ਆਪਾਂ ਮਤਲਬ ਪਲਾਨ ਜਿਹੜਾ ਕਹਿੰਦੇ ਆ, ਕੋਈ ਵੀ ਸਿਸਟਮ ਜਦੋਂ ਦੋਨੇ ਪਾਸੇ ਚੱਲਦਾ ਉਹਨੂੰ ਪਾਇਲਟ ਸਿਸਟਮ ਕਹਿ ਦਿੰਦੇ। ਪਰ ਇੱਕ ਪਾਸੇ ਪਾਇਲਟ ਵੀ ਅਸਲੀ ਜਿਹੜੇ ਆ ਉਹ ਵੀ ਰਿਪਲੇਸ ਹੋ ਰਹੇ ਆ। ਸੋ ਉਹਨਾਂ 'ਚ ਵੀ ਇੱਕ ਇੱਕ ਪਾਇਲਟ ਦੀ ਲੋੜ ਪਿਆ ਕਰਨੀ, ਇੱਕ ਪਾਸੇ ਕੰਪਿਊਟਰ ਸਿਸਟਮ ਸਾਰਾ ਚਲਾ ਰਿਹਾ, ਫਿਰ ਹੌਲੀ ਹੌਲੀ ਉਹਦੀ ਵੀ ਲੋੜ ਹਟ ਜਾਣੀ। ਉਹ ਸ਼ੁਰੂ ਹੋ ਚੁੱਕਿਆ ਆਲਰੇਡੀ। ਸੋ ਜਿਹੜੇ ਵੀ ਮਤਲਬ ਇਹਨੂੰ ਕਹਿੰਦੇ ਐਲਗੋਕ੍ਰੇਸੀ, ਜਿਵੇਂ ਡੈਮੋਕ੍ਰੇਸੀ ਕਹਿ ਲਓ ਜਾਂ ਉਹਦੀ ਜਗ੍ਹਾ 'ਤੇ ਮਤਲਬ ਡੈਮੋਕ੍ਰੇਸੀ ਦਾ ਸਿਸਟਮ ਜਾ ਰਿਹਾ, ਮਤਲਬ ਕੰਪਿਊਟਰਾਈਜ਼। ਇਹ ਕੋਈ ਨਵੀਂ ਚੀਜ਼ ਨਹੀਂ, ਇਹ 18 ਸਮਥਿੰਗਸ ਵਿੱਚ ਸ਼ੁਰੂ ਹੋ ਗਈ ਸੀ, 1940s ਵਿੱਚ ਆਲਰੇਡੀ ਸ਼ੁਰੂ ਹੋ ਗਈ ਸੀਗੀ, ਜੋ ਕਿ ਈਲੋਨ ਮਸਕ ਆ ਹੁਣ ਜਿਹੜਾ ਟੈਸਲਾ ਤੇ ਸਪੇਸ ਐਕਸ ਵਗੈਰਾ ਨਿਊਰਾਲਿੰਕ ਵੀ ਬਣਾ ਰਿਹਾ, ਉਹਦਾ ਜਿਹੜਾ ਗ੍ਰੈਂਡਫਾਦਰ ਸੀ ਨਾ, ਉਹ ਵੀ ਇਹੀ ਸਿਸਟਮ ਸੀ। ਉਹ ਕੈਨੇਡਾ ਦੇ ਵਿੱਚ ਹੀ ਸੀ, social credit system. So social credit system ਜੋ ਹੁਣ ਚਾਈਨਾ 'ਚ ਆ, ਉਹ ਕਰਦੇ ਆ, ਕੋਈ ਬੰਦਾ ਰੈੱਡ ਲਾਈਟ ਨਿਕਲ ਗਿਆ, ਉਹਦੇ ਪੈਸੇ ਅਕਾਊਂਟ 'ਚੋਂ ਸਿੱਧੇ ਹੀ ਕੱਟ ਲੈਣੇ। ਜੇ ਕੋਈ ਚੀਜ਼ ਖਰੀਦ ਰਿਹਾ, ਉਹ ਆਪਾਂ ਹੋਰ ਨਹੀਂ ਖਰੀਦ ਸਕਦੇ। ਮਤਲਬ ਸ਼ਹਿਰ ਤੋਂ ਬਾਹਰ ਉਹਦੇ ਸਿਸਟਮ ਬੰਦ ਹੋ ਜਾਣਾ, ਮਤਲਬ ਉਹਦੇ ਪੁਆਇੰਟ ਘਟੀ ਜਾਂਦੇ ਆ, ਪੁਆਇੰਟ ਬੇਸਡ। ਜਿਵੇਂ ਡਰਾਈਵਿੰਗ ਦੇ ਪੁਆਇੰਟ ਕੱਟ ਲੈਂਦੇ ਜੇ ਐਕਸੀਡੈਂਟ ਹੋਏ, ਇਦਾਂ ਹੀ ਜੇ ਤੁਸੀਂ ਕੋਈ ਗਲਤ ਕੰਮ ਕਰੋਗੇ, ਤੁਹਾਡਾ ਪੁਆਇੰਟ ਕੱਟ ਦੇਣੇ, ਫਿਰ ਤੁਸੀਂ ਕੁਝ ਖਰੀਦ ਵੀ ਨਹੀਂ ਸਕਣਾ।
ਹਾਂਜੀ।
ਜਦੋਂ ਤੁਹਾਡੇ ਜ਼ਿਆਦਾ ਪੁਆਇੰਟ ਕੱਟੇ ਗਏ ਜਾਂ ਸਰਕਾਰ ਦੇ ਖਿਲਾਫ ਬੋਲੇ ਜਾਂ ਸਿਸਟਮ ਖਿਲਾਫ ਬੋਲੇ, ਉਹ ਫਿਰ ਪੁਆਇੰਟ ਕੱਟ ਲਿਆ ਜਾਣਾ।
ਹੂੰ ਹੂੰ। ਹੂੰ।
ਉਹ ਸੋਸ਼ਲ ਕ੍ਰੈਡਿਟ ਸਿਸਟਮ ਜੋ ਆਪ ਨੂੰ ਸੋਸ਼ਲ ਕ੍ਰੈਡਿਟ ਨੰਬਰ ਵੀ ਦਿੰਦੇ ਆ, ਸੋਸ਼ਲ ਇੰਸ਼ੋਰੈਂਸ ਨੰਬਰ, ਸੇਮ ਚੀਜ਼ ਹੈ ਇੱਕ ਤਰ੍ਹਾਂ ਦਾ, ਉਹ ਰਨ ਹੋ ਰਿਹਾ ਆਲਰੇਡੀ। ਸੋ ਹੁਣ ਜਿਵੇਂ ਟਰੱਕਰ ਪ੍ਰੋਟੈਸਟ ਵੇਲੇ ਇੱਥੇ ਕੈਨੇਡਾ 'ਚ ਜਦੋਂ ਲੋਕਾਂ ਦੇ ਅਕਾਊਂਟ ਵੀ ਬੰਦ ਕੀਤੇ ਗਏ, ਇੰਡੀਆ 'ਚ ਵੀ ਜਦੋਂ ਪੰਜਾਬ 'ਚ ਕੋਈ ਬੋਲਦਾ, ਉਹਨਾਂ ਦੇ ਵੀ ਫਰੀਜ਼ ਕੀਤੇ ਜਾਂਦੇ ਆ। ਸੋ ਉਹ ਆਟੋਮੈਟਿਕ ਸਾਰਾ ਕੀਤਾ ਜਾਣਾ। ਮਤਲਬ ਹੁਣ ਇੱਥੇ ਤੱਕ ਆ ਜਿਹੜੇ ਆਈਸ ਵਾਲੇ ਵੀ ਫੜ ਰਹੇ ਆ ਲੋਕਾਂ ਨੂੰ ਘਰਾਂ 'ਚ ਜਾ ਜਾ ਕੇ, ਸਾਰੇ ਪਾਸੇ ਜਾ ਕੇ, ਉਹ AI track ਕਰ ਰਹੀ ਆ ਸਾਰੇ ਪਾਸੇ ਕੌਣ ਕਿੱਥੇ ਆ, ਉਹਦੀ ਹਿਸਟਰੀ ਕੀ ਆ, 20 ਸਾਲ 25 ਸਾਲ ਪੁਰਾਣੀ ਹਿਸਟਰੀ ਆ ਵੀ ਕੱਢੀ ਜਾਂਦੇ ਕਿ ਉਹਨੇ ਇੱਕ ਵਾਰ ਟਿਕਟ ਦੇ ਪੈਸੇ ਨਹੀਂ ਦਿੱਤੇ ਜਾਂ ਇੱਦਾਂ। ਉਹ ਪੁਰਾਣਾ ਸਾਰਾ ਸਿਸਟਮ 'ਚ ਪਿਆ, ਉਹ ਕੰਪਿਊਟਰਾਈਜ਼ ਕਰਤਾ, ਟੋਕਨਾਈਜ਼ ਕਰਤਾ, ਉਹ ਫਿਰ ਸਿਸਟਮ ਹੀ ਡਿਸਾਈਡ ਕਰ ਰਿਹਾ। ਹੁਣ ਜੇ ਗਾਜ਼ਾ 'ਚ ਇੰਨੀਆਂ ਬਿਲਡਿੰਗਾਂ ਢਾਈਆਂ, ਇੰਨੇ ਬੰਦੇ ਮਾਰੇ ਆ, ਉਹ ਅਕਸਰ 'ਚ ਕੋਈ ਉਹਨਾਂ ਦੇ ਫੌਜੀ ਨਹੀਂ ਕਰ ਰਹੇ ਸੀਗੇ ਕਿ ਡਿਸਾਈਡ ਕਿੱਥੇ ਬੰਬ ਸਿੱਟਣਾ, ਕਿੱਥੇ ਨਹੀਂ ਸਿੱਟਣਾ। ਉਹ ਸਾਰਾ AI system ਸੈਟਲਾਈਟਾਂ ਰਾਹੀਂ ਸਾਰੇ ਪਾਸੇ ਉਹੀ ਡਿਸਾਈਡ ਕਰ ਰਿਹਾ ਸੀ, ਟਰੈਕ ਕਰ ਰਿਹਾ ਸੀਗਾ। ਸੋ ਉਹੀ ਡਿਸਾਈਡ ਕਰ ਰਿਹਾ ਸੀ ਸਾਰਾ ਸਿਸਟਮ। ਸੋ ਮਤਲਬ ਆਲਰੇਡੀ ਬਹੁਤ ਫੀਲਡ ਵਿੱਚ ਡਿਸੀਸ਼ਨ ਆ ਜਿਹੜੀ ਉਹ ਬੰਦਿਆਂ ਦੇ ਕੋਲ ਨਹੀਂ ਰਹੀ ਹੁਣ, ਉਹ ਸਿਸਟਮ ਹੀ ਡਿਸਾਈਡ ਕਰ ਰਹੇ ਆ। ਉਹ ਫਿਰ ਇਹ ਵੀ ਕਹਿੰਦੇ ਕਿ ਥੋੜਾ ਐਰਰ ਤਾਂ ਹੁੰਦਾ ਹੀ ਆ, ਪਰ ਐਰਰ ਨੂੰ ਕੌਣ ਕਿਹਨੇ ਚੈੱਕ ਕਰਨਾ, ਕਿਹਨੇ ਸਟਾਪ ਕਰਨਾ, ਕਿੰਨਾ ਕੋਈ ਲੌਜਿਕ ਪ੍ਰੂਫ ਕਰਨ 'ਚ ਪਿੱਛੋਂ ਕੋਈ ਨਹੀਂ ਜਾਂਦਾ। ਉਹ ਮਤਲਬ ਉਹ ਰੂਲਸ ਹੈ ਨਹੀਂ ਗੇ ਜਿਹੜਾ ਉਸ ਸਿਸਟਮ ਨੂੰ ਲਿਆਉਣ ਦੀ ਖਾਤਰ। ਸੋ ਚੰਗੇ ਪਾਸੇ ਵੀ ਵਰਤਿਆ ਜਾ ਸਕਦਾ, ਪਰ ਜਿਹੜੇ ਚੰਗੇ ਲੋਕ ਹੋਣਗੇ ਉਹੀ ਚੰਗੇ ਪਾਸੇ ਸਿਸਟਮ ਨੂੰ ਲਾਉਣਗੇ, ਪਰ ਕੰਟਰੋਲ ਹੀ ਉਹਨਾਂ ਕੋਲੇ ਆ ਜਿਹੜੇ ਗਲਤ ਕੰਮ ਲਈ ਵਰਤਣਾ ਚਾਹੁੰਦੇ ਆ, ਤਾਨਾਸ਼ਾਹੀ। ਇਹ ਆਪਣੇ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਸੀ, ਆਪਣੇ ਸੇਵਕ ਸਿੰਘ ਨਾਲ, ਉਹਨਾਂ ਦੀ ਸਪੀਚਾਂ ਵਿੱਚ ਵੀ ਹੁੰਦਾ ਕਿ ਇਹਨੂੰ ਬਿਜਲੀ ਦੀ ਤਾਨਾਸ਼ਾਹੀ ਕਹਿੰਦੇ ਆ ਆਪਣੇ ਪੰਜਾਬੀ ਵਰਡ ਵਿੱਚ, ਐਲਗੋਕ੍ਰੇਸੀ ਨੂੰ। ਸੋ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ, ਬਿਜਲੀ, ਬਿਜਲ ਬੁੱਧ ਵੀ ਕਹਿ ਦਿੰਦੇ ਆ, ਰਾਈਟ? ਸੋ ਉਹ ਜਿਹੜਾ ਹਾਂ, ਬੁੱਧ ਮਤਲਬ ਇੰਟੈਲੀਜੈਂਸ।
ਬੀਜਲ ਬੁੱਧ। ਓਕੇ।
ਸੋ ਬਿਜਲੀ ਦਾ ਮਤਲਬ ਬੇਸ ਤੇ ਉਹ ਇੱਦਾਂ ਦੇ ਬਹੁਤ ਸਿਸਟਮ ਆ ਜਿਹੜੇ ਬਿਜਲੀ ਤੇ ਬੇਸ ਤੇ ਆਪਾਂ ਇਲੈਕਟ੍ਰੋਨਿਕ ਆਪਾਂ ਜਿਵੇਂ ਕਹਿ ਦਿੰਦੇ ਆ। ਸੋ ਇਹ ਪੰਜਾਬੀ ਦੇ ਅੱਖਰ ਮਤਲਬ ਜੇ ਆਪਾਂ ਹੁਣ ਡੈਮੋਕ੍ਰੇਸੀ ਨੂੰ ਜਮਹੂਰੀਅਤ ਕਹਿ ਦਿੰਦੇ ਆ, ਰਾਈਟ? ਹੁਣ ਜਿਵੇਂ ਹੁਣ ਜਿਹੜੀ ਆ ਐਲਗੋਕ੍ਰੇਸੀ ਆ ਰਹੀ ਆ, ਇਹਨੂੰ ਮਤਲਬ ਇੱਕ ਤਰ੍ਹਾਂ ਦੀ ਬਿਜਲੀ ਦੀ ਤਾਨਾਸ਼ਾਹੀ ਕਹੀ ਜਾਊਗੀ, ਉਹ ਉਹਨੇ ਹੀ ਡਿਸਾਈਡ ਕਰਨਾ ਮਤਲਬ।
ਹਾਂਜੀ
ਠੀਕ ਆ, ਲੰਮਾ ਚੌੜਾ ਆਪਾਂ ਕਰ ਦਈਦਾ ਫਿਰ ਗੱਲ।
ਹਾਂਜੀ। ਹੋਰ ਦੱਸੋ ਜੀ।
ਹੋਰ ਬਸ ਇਹੀ ਆ ਕਿ ਜਿਵੇਂ ਉਹ ਸਿਸਟਮ ਆ ਜਿਹੜਾ ਆਪਾਂ ਚੰਗੇ ਪਾਸੇ ਵੀ ਵਰਤ ਸਕਦੇ ਹਾਂ, ਚੰਗੇ ਬੰਦਿਆਂ ਨੂੰ ਵੀ ਉਹ ਸਿਸਟਮ ਵਧੀਆ ਬਣਾਉਣਾ ਚਾਹੀਦਾ ਇੱਦਾਂ ਦਾ ਹੀ। ਹੁਣ ਜਿਵੇਂ ਰਾਈਫਲ ਆ, ਰਾਈਟ? ਉਹੀ ਰਾਈਫਲ ਮਾੜੇ ਦੇ ਹੱਥ ਵਿੱਚ ਦੇ ਦਿਓ, ਉਹਨੇ ਮਾੜੇ ਕੰਮ ਕਰਨੇ, ਚੰਗੇ ਦੇ ਹੱਥ ਦੇ ਦਿਓ, ਚੰਗੇ ਕੰਮ ਕਰੂਗਾ, ਰਾਈਟ? ਸੋ ਇੱਦਾਂ ਹੀ ਇਹ ਸਿਸਟਮ ਵੀ ਚੰਗੇ ਬੰਦਿਆਂ ਨੂੰ ਵੀ ਡਿਵੈਲਪ ਕਰਨੇ ਚਾਹੀਦੇ ਆ ਅਗੇਂਸਟ। ਸੋ ਫਿਰ ਅਖੀਰ 'ਚ ਗੱਲ ਆ ਜਾਂਦੀ ਹੈ, ਜਿਸ ਕੀ ਲਾਠੀ ਉਸੀ ਕੀ ਭੈਂਸ, ਕਿਹਦੇ ਹੱਥ ਵਿੱਚ ਹੈ ਡੰਡਾ, ਕਿਹਦੇ ਹੱਥ 'ਚ ਤਕੜਾ ਡੰਡਾ, right? So it's all about physical power ਤੇ ਅਖੀਰ 'ਚ ਗੱਲ ਆ ਜਾਂਦੀ ਹੈ। ਜੋ ਸਿੱਖੀ ਵਿੱਚ ਇਹੀ ਦੱਸਿਆ ਜਾਂਦਾ ਕਿ ਮੀਰੀ ਤੇ ਪੀਰੀ ਦੋਨੇ ਮਤਲਬ ਨਾਲ ਹੀ ਆ। ਸੰਤ ਸਿਪਾਹੀ,
ਜਿਸਕੀ ਲਾਠੀ ਉਸੀ ਕੀ ਭੈਂਸ ਕੀ ਜਿਸਕੀ ਭੈਂਸ ਉਸੀ ਕੀ ਲਾਠੀ, ਕਿੱਦਾਂ ਕਿਹਾ ਤੁਸੀਂ?
ਜਿਸ ਕੀ ਲਾਠੀ ਉਸੀ ਕੀ ਭੈਂਸ, ਇੱਦਾਂ ਹੀ ਆ।
ਏਦਾਂ ਹੁੰਦਾ?
ਜਿਹਦੇ ਕੋਲੇ ਡੰਡਾ ਉਹਨੇ ਮੱਝ ਲੈ ਜਾਣੀ ਆ।
ਅੱਛਾ, ਓਕੇ ਓਕੇ, ਠੀਕ ਹੈ।
ਹੁਣ ਜਿਹਦੇ ਕੋਲੇ ਮੱਝ ਆ, ਡੰਡਾ ਦੂਜੇ ਕੋਲੇ ਆ, ਡੰਡੇ ਵਾਲੇ ਨੇ ਤਾਂ ਲੈ ਜਾਣੀ ਮੱਝ, ਇਹ ਗੱਲ ਆ।
ਹੋਰ ਸੁਣਾਓ ਕੋਈ ਗੱਲਬਾਤ।
ਹੋਰ ਬਸ ਕਿ
ਭਖਦਾ ਮਸਲਾ ਅੱਜ ਕੱਲ?
ਭਖਦਾ ਸੂਰਜ ਭਖ ਰਿਹਾ ਲੱਖਾਂ ਕਰੋੜਾਂ ਸਾਲਾਂ ਤੋਂ, ਪਤਾ ਨਹੀਂ ਕਦੋਂ ਤੋਂ। ਧਰਤੀਆਂ ਪਤਾ ਨਹੀਂ ਕੀ, ਇਹ ਧਰਤੀ ਦੇ ਅੰਦਰ ਵੀ ਅੱਗ ਆ, ਮਸਲੇ ਵੀ ਭਖ ਰਹੇ ਆ, ਧਰਤੀਆਂ ਵੀ ਭਖ ਰਹੀਆਂ।
ਮਸਲਾ ਅੱਜ ਕੱਲ ਕਿਹੜਾ ਚੱਲ ਰਿਹਾ ਮੁੱਦਾ?
ਇਹ ਤਾਂ ਪੱਕੀ ਜਾਣੀਆਂ, ਇਹ ਤਾਂ ਚੱਲਦਾ ਹੀ ਆ ਮਹਾਰਾਜ ਦਾ ਸਿਸਟਮ, ਕੋਈ ਇੱਦਾਂ ਦੀ ਨਹੀਂ ਮਤਲਬ ਕੋਈ ਸਟ੍ਰੈਸ ਲੈਣ ਵਾਲੀ ਗੱਲ ਨਹੀਂ।
ਕਿਹੜਾ ਮੁੱਦਾ ਚੱਲ ਰਿਹਾ ਅੱਜ ਕੱਲ?
ਮਤਲਬ ਆ ਜਿੰਨਾ ਕੁ ਮਹਾਰਾਜ ਨੇ ਕਰਾਉਣਾ, ਕਿਸ ਤੋਂ ਕਿੰਨੀ ਕੁ ਸੇਵਾ ਲੈਣੀ ਆ, ਉਹ ਲੈ ਲੈਣੀ ਆ। ਸੋ ਇਸ ਗੇਮ ਆ ਇੱਕ ਤਰ੍ਹਾਂ ਦਾ।
ਸਾਡੇ ਕਮਲਜੀਤ ਸਿੰਘ ਨੇ ਅੱਜ ਖਬਰਾਂ ਦੇਣੀਆਂ।
ਸੋ ਮਹਾਰਾਜ ਨੇ ਇੱਕ ਸਿਸਟਮ ਬਣਾਇਆ, ਇੱਕ ਗੇਮ ਬਣਾਈ ਹੋਈ ਹੈ, ਖੇਲ ਆ। ਚੰਗੇ ਪਾਸੇ ਵਾਲੇ ਵੀ ਹੈਗੇ ਆ, ਮਾੜੇ ਪਾਸੇ ਵਾਲੇ ਵੀ ਹੈਗੇ ਆ।
ਅੱਜ ਦਾ ਵਲੌਗ ਕਮਲਜੀਤ ਸਿੰਘ ਤੇ ਅਕਾਲ ਸਿੰਘ ਨੇ ਬਣਾਇਆ। ਇੱਕ ਅਕਾਲ ਸਿੰਘ ਦਾ ਵਲੌਗ ਕਿਹਾ ਜੀ ਪਹਿਲਾਂ, ਹੁਣ ਕਮਲਜੀਤ ਸਿੰਘ ਦਾ।
ਤੂੰ ਸੁਣਾ ਦੇ ਕੋਈ ਗੱਲ।
ਕਰਮਜੀਤ ਕੌਰ ਦੀ ਸਿਹਤ ਤਾਂ ਠੀਕ ਨਹੀਂ, ਸਵੇਰ ਦੀ ਪਈਆਂ, ਕੁਛ ਨਹੀਂ ਕੀਤਾ,
ਕਰਮਜੀਤ ਕੌਰ ਹੈਗੀ ਕੈਮਰਾਮੈਨ, ਐਡੀਟਰ, ਪ੍ਰੋਡਿਊਸਰ।
ਸਿਰਫ ਲੰਚ ਬਣਾਇਆ, ਡਿਨਰ ਬਣਾਇਆ ਤੇ ਬਸ ਥੋੜ੍ਹੇ ਜਿਹੇ ਭਾਂਡੇ ਸਵੇਰੇ ਮਾਂਜੇ ਸੀ। ਚਾਹ ਬਣਾਈ ਸਿੰਘ ਸਾਹਿਬ ਨੇ, ਸ਼ਾਮ ਨੂੰ ਵੀ ਚਾਹ ਇਹਨਾਂ ਦਾ ਕੰਮ ਆ ਬਣਾਉਣੀ। ਹੁਣ ਕੀ ਦਓਗੇ ਸੌਣ ਤੋਂ ਪਹਿਲਾਂ?
ਹੁਣ ਸੌਣ ਲੱਗੇ ਦੁੱਧ।
ਅੱਛਾ ਜੀ, ਹਲਦੀ ਵਾਲਾ ਦੁੱਧ ਬਣਾ ਕੇ ਦਿੰਦੇ ਹੁੰਦੇ ਸਾਨੂੰ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਇਦਾਂ ਹੀ ਸੇਵਾ ਕਰਦੇ ਰਹੋ ਸਾਡੀ।
ਤੂੰ ਰੋਟੀਆਂ ਪਕਾਉਂਦੀ ਰਹਿ, ਭਾਂਡੇ ਕੱਪੜੇ ਸਾਰੇ ਧੋ,
ਹਾਂਜੀ ਬਿਲਕੁਲ, ਇਦਾਂ ਹੀ ਆ ਫਿਰ, ਅੱਧੀਆਂ ਅੱਧੀਆਂ ਵੰਡੀਆਂ ਹੋਈਆਂ ਆਪਣੀ ਆਪਣੀ ਡਿਊਟੀਆਂ ਹੈ ਨਾ।
ਸਫਾਈਆਂ ਕਰ।
ਹਾਂਜੀ, ਕੀ ਕਰ ਰਹੇ?
ਸਫਾਈਆਂ।
ਹਾਂ, ਜਿੰਨਾ ਕੁ ਹੁੰਦਾ ਕਰਦੀ ਆ।
ਹਾਂ, ਹੁਣ ਜਿਵੇਂ ਹੁਣ ਕੰਮ ਨਹੀਂ ਗਾ, ਚਲੋ ਫਿਰ ਘਰ ਦੇ ਕੰਮ ਮਾੜੇ ਕਰ ਲਈਦੇ ਆ ਵਿਹਲੇ ਬੈਠਣ ਨਾਲੋਂ। ਸੋ ਜਦੋਂ ਕੰਮ ਮਿਲ ਗਿਆ ਫਿਰ ਤਾਂ ਨਹੀਂ ਕੰਮ, ਪਰ ਇੰਨਾ ਨਹੀਂ ਟਾਈਮ ਲੱਗਦਾ ਫਿਰ, ਜਿਵੇਂ ਬਾਹਰਲੇ ਕੰਮ ਘਰ ਦੇ ਕੰਮ ਇੱਦਾਂ ਹੋ ਜਾਂਦਾ।
ਫੇਰ ਜਦੋਂ ਮਾਇਆ ਆ ਗਈ, ਫਿਰ ਆਪਾਂ ਬਾਹਰੋਂ ਵੀ ਰੱਖ ਕੇ ਹਾਇਰ ਕਰਕੇ ਕਰਾ ਸਕਦੇ ਹਾਂ ਵੀਕ ਚ ਇੱਕ ਦੋ ਦਿਨ।
ਨਹੀਂ ਕੋਈ ਲੋੜ ਨਹੀਂ।
ਤੁਸੀਂ ਪ੍ਰੋਮਿਸ ਕੀਤਾ ਮੈਨੂੰ, ਕਹਿੰਦੇ ਕਰਮਜੀਤ ਕੋਈ ਨਾ ਤੂੰ ਠੀਕ ਨਹੀਂ, ਜਦੋਂ ਫਿਰ ਮਾਇਆ ਆ ਗਈ ਤੇ ਮੈਂ ਤੈਨੂੰ ਭਾਂਡੇ ਮਾਂਜਣ ਲਈ ਤੇ ਸਫਾ ਸਫਾਈ ਲਈ ਦੋ ਕੰਮਾਂ ਲਈ ਲਵਾ ਦਿਆ ਕਰੂੰ ਹਾਊਸ ਹੈਲਪ ਵੀਕ ਚ ਇੱਕ ਦਿਨ।
ਨੋ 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 ਨੋ। ਹਾਂ, ਤੇ ਹੱਥ ਆਪਦੇ ਰੱਖ ਦੋ ਨਾ ਸਾਂਭ ਕੇ। ਆਹੋ, ਦੋ ਲਵਾ ਦੂੰ ਤੈਨੂੰ।
ਹਾਂਜੀ, ਚਲੋ ਜੀ, ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।